ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਕੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ, ਖੁਸ਼ੀ ਮਹਿਸੂਸ ਕਰ ਰਹੇ ਹਾਂ। ਅਸੀਂ ਮੈਂ ਵੀਹ ਦੋ ਹਜ਼ਾਰ ਬਾਈ ਦੇ ਵਿੱਚ ਵੀਹ ਹਜ਼ਾਰ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਜੀ, ਪਰ ਮਨ ਨਾ ਜਿਹੜਾ ਉੱਥੇ ਟਿਕਿਆ ਨਹੀਂ। ਮੈਨੂੰ ਬਲਾ- ਬਲਾਕ ਪ੍ਰਧਾਨ ਵੀ ਬਣਾਇਆ ਗਿਆ, ਪਰ ਜਿਹੜਾ ਵਰਕਰਾਂ ਦਾ ਜਾਣੀ ਕਿ ਸਾਥ ਦੇਣ ਵਾਲੀ ਪਾਰਟੀ, ਜਿਹੜੇ ਵਰਕਰਾਂ ਦੇ ਪਿੱਠ ਦੇ ਪਿੱਛੇ ਪੂਰਾ ਹੱਥ ਰੱਖਦੇ ਨੇ, ਉਹ ਸਾਨੂੰ ਸਾਡੇ ਏਰੀਏ ਦੇ ਵਿੱਚ ਇੱਕੋ ਦੇ ਇੱਕੋ ਲੀਡਰ ਲੱਗਦੇ ਨੇ ਬਾਊ ਜੀ, ਜਿਨ੍ਹਾਂ ਨੇ ਆਪਣੇ ਵਰਕਰਾਂ ਦੀ ਕਦੀ ਪਿੱਠ ਨਹੀਂ ਲੱਗਣ ਦਿੱਤੀ। ਆਮ ਆਦਮੀ ਪਾਰਟੀ ਛੱਡ ਕੇ ਅੱਜ ਬਾਊ ਜੀ ਹੁਣਾਂ ਦੀ ਤੇ ਮੈਡਮ ਹੁਣਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਹਾਂ ਤੇ ਵੱਧ ਚੜ੍ਹ ਕੇ ਇਸ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਗੱਲ ਕੀ ਹੈ ਕਿ ਪਾਰਟੀ ਕੋਈ ਨਹੀਂ ਮਾੜੀ ਹੁੰਦੀ ਜੀ, ਲੀਡਰ ਮਾੜਾ ਹੁੰਦਾ। ਨਗਰ ਦੀ ਗੱਲ ਕਰ ਰਹੇ ਹਾਂ ਜੀ, ਸਾਨੂੰ ਆਮ ਆਦਮੀ ਪਾਰਟੀ ਨੂੰ ਜਿਹੜਾ ਇੱਥੋਂ ਲੀਡਰ ਮਿਲਿਆ ਨਾ, ਉਹ ਬਹੁਤ ਮਾੜਾ ਹੋਇਆ ਜੀ। ਇੱਕ ਕਮੀ ਨਹੀਂ, ਹਜ਼ਾਰਾਂ ਕਮੀਆਂ ਜੀ, ਹਜ਼ਾਰਾਂ ਕਮੀਆਂ ਹੈਗੀਆਂ, ਉਹ ਤੁਸੀਂ ਵੀ ਜਾਣਦੇ ਹੋ, ਸਾਰੇ ਹਲਕਾ ਨਿਵਾਸੀ ਵੀ ਜਾਣਦੇ ਨੇ, ਜਾਂ ਜਿਹੜੇ ਸਾਡੇ ਪਾਰਟੀ ਦੇ ਪੁਰਾਣੇ ਵਰਕਰ ਨਾਲ ਚੱਲੇ ਹੈਗੇ ਸੀ, ਜਾਂ ਬਲਾਕ ਬਲਾਕ ਪ੍ਰਧਾਨ ਚੱਲੇ ਹੈਗੇ ਸੀ, ਜਾਂ ਜ਼ਿਲ੍ਹਾ ਦੇ ਕੋਈ ਵੀਸੀ ਵਿੰਗ ਦਾ, ਕੋਈ ਐਸਸੀ ਵਿੰਗ ਦਾ, ਜਿਨ੍ਹਾਂ ਦੇ ਉੱਤੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਉੱਤੇ ਪਰਚੇ ਤੱਕ ਹੋਏ, ਉਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਸਾਰੇ ਜਾਣਦੇ ਆ, ਦੁਖੀ ਸਾਰੇ ਹੀ ਨੇ, ਪਰ ਸਮਾਂ ਲੱਗਣਾ ਹੈਗਾ, ਹੌਲੀ ਹੌਲੀ ਲਾਈਨ ਲੱਗੀ ਹੈਗੀ ਹੈ, ਹੁਣ ਲਾਈਨ ਵੱਧ ਜਾਣੀ ਹੈਗੀ ਹੈ।
ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਔਰ ਕਾਫੀ ਸਾਲ ਇਹ ਮਹਿਸੂਸ ਹੁੰਦਾ ਰਿਹਾ ਕਿ ਬੜੀ ਵੱਡੀ ਗਲਤੀ ਹੋਈ ਹੈ ਔਰ ਉਸ ਗਲਤੀ ਨੂੰ ਸੁਧਾਰਨ ਦੇ ਲਈ ਗਿਆਰਾਂ ਸਾਲ ਲੱਗ ਗਏ ਔਰ ਅੱਜ ਗਿਆਰਾਂ ਸਾਲ ਬਾਅਦ ਆ ਅ, ਆਪਣੇ ਬਜ਼ੁਰਗਾਂ ਦੀ ਉਹ ਪਾਰਟੀ ਜਿੱਥੋਂ ਸਾਡੀ ਹੋਂਦ ਸ਼ੁਰੂ ਹੋਈ ਹੈ ਔਰ ਮੈਂ ਇਸ ਗੱਲ ਨੂੰ ਸਮਝਦਾ ਕਿ ਅਸਲ ਘਰ ਵਾਪਸੀ ਹੋਈ ਅੱਜ। ਦੋ ਹਜ਼ਾਰ ਤੇਈ 'ਚ ਵੀ ਮੈਂ ਬਲਾਕ ਇੰਚਾਰਜ ਦੇ ਅਹੁਦੇ ਤੋਂ ਖੁਦ ਅਸਤੀਫਾ ਦਿੱਤਾ ਸੀ, ਮੈਨੂੰ ਕਿਸੇ ਨੇ ਕੋਈ ਪ੍ਰੈਸ਼ਰ ਨਹੀਂ, ਕੋਈ ਕੁਛ ਨਹੀਂ। ਤੇ ਉਸ ਤੋਂ ਬਾਅਦ ਬੱਜੇ ਬੱਜੇ ਚੱਲਦੇ ਸੀਗੇ, ਆਪਣਾ ਮਨ ਹੀ ਨਹੀਂ ਮੰਨਦਾ ਔਰ ਬੜੀ ਦੇਰ ਤੋਂ ਇਹ ਚਾਹਤ ਸੀ ਕਿ ਬਾਊ ਜੀ ਦੇ ਨਾਲ ਜਾ ਕੇ ਤੇ ਅ, ਕਾਂਗਰਸ ਦੇ ਵਿੱਚ ਕੰਮ ਕਰੀਏ।
ਆਮ ਪਾਰਟੀ ਇੱਕ ਨਵੀਂ ਪਾਰਟੀ ਆਈ ਸੀ ਔਰ ਉਹਨੇ ਲੋਕਾਂ ਨੂੰ ਇਹ ਸੁਪਨੇ ਦਿਖਾਏ ਕਿ ਅਸੀਂ ਜੋ ਬਾਕੀ ਟ੍ਰੈਡੀਸ਼ਨਲ ਪਾਰਟੀਆਂ ਨੇ ਉਹਨਾਂ ਤੋਂ ਹਟ ਕੇ ਕੰਮ ਕਰਾਂਗੇ, ਅਸੀਂ ਆਮ ਆਦਮੀ ਹਾਂ। ਬੜਾ ਪ੍ਰਚਾਰ ਹੋਇਆ, ਸਾਡੇ ਚੋਂ, ਬੀਜੇਪੀ ਚੋਂ, ਕਾਮਰੇਡ ਅਕਾਲੀ ਦਲ ਤੋਂ, ਸਾਰਿਆਂ ਚੋਂ ਹੀ ਵਰਕਰ ਨਿਕਲ ਕੇ, ਤੇ ਕਈ ਹੁੰਦਾ ਨਾ ਜਿਹੜੇ ਕੁਝ ਫੈਡ ਅਪ ਹੋ ਜਾਂਦੇ ਜਾਂ ਕੁਝ ਹਾਲਾਤ ਦੇਖਦੇ ਆ ਵੀ ਯਾਰ ਬਹੁਤਾ ਵਧੀਆ ਨਹੀਂ ਚੱਲ ਰਿਹਾ ਜਾਂ ਕੁਝ, ਉਹ ਫਿਰ ਕੋਸ਼ਿਸ਼ ਕਰਦੇ ਆ ਖੱਬੇ ਸੱਜੇ ਜਾਣ ਦੀ। ਉਹਨਾਂ ਨੇ ਇੱਕ ਟਰਾਇਲ ਬੇਸਿਸ ਦੇ ਉੱਤੇ ਟਰਾਈ ਕੀਤੀ ਔਰ ਬਾਈ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਇੰਨੀ ਜ਼ਬਰਦਸਤ ਸੁਨਾਮੀ ਸੀ, ਇੰਨੀ ਹਨੇਰੀ ਸੀ ਆਪ ਪਾਰਟੀ ਦੇ ਹੱਕ 'ਚ ਵੀ ਯਾਰ ਇੱਕ ਵਾਰੀ ਆਪਾਂ ਦੇਖ ਲਈਏ ਟਰਾਈ ਕਰਕੇ।
ਸੋ ਉਸ ਹਨੇਰੀ ਦੇ ਵਿੱਚ ਇਹ ਵੀ ਸਾਡੇ ਜਿਹੜੇ ਵਰਕਰ ਨੇ, ਆਪਣਾ ਦੋਵਾਂ ਦਾ ਤੇ ਅਸੀਂ ਨਾਂ ਲੈ ਰਹੇ ਹਾਂ, ਬਾਕੀ ਵੀ ਨਾਲ ਤੁਸੀਂ ਦੇਖਦੇ ਹੀ ਪਏ ਹੋ ਜਿਹੜੇ ਸ਼ਾਮਲ ਹੋਏ ਨੇ, ਕਾਫੀ ਵੱਡਾ ਗਰੁੱਪ ਹੈ। ਇਹਨਾਂ ਨੇ ਵੀ ਇੱਕ ਟਰਾਈ ਕੀਤੀ ਵੀ ਚਲੋ ਆਪਾਂ ਦੇਖ ਲਈਏ ਸਿਸਟਮ ਦੇ ਵਿੱਚ ਪੈ ਕੇ। ਸੋ ਜਦੋਂ ਮੁਕਾਬਲਾ ਕਰਦੇ ਹਾਂ ਅਸੀਂ, ਇਹਨਾਂ ਨੂੰ ਹਰ ਫਰੰਟ ਤੇ ਫੇਲ ਕੀਤਾ। ਆਪਣਾ ਜਿਹੜਾ ਸਾਡਾ ਵਿਰੋਧੀ ਆਪਣੇ ਆਪ ਨੂੰ ਕਹਿੰਦਾ ਮੈਂ ਹਲਕਾ ਇੰਚਾਰਜ ਆ, ਤੋ ਜਿਹੜੇ ਲੋਕ ਨੇ ਉਹਨਾਂ ਨੇ ਵੀ ਮਹਿਸੂਸ ਕੀਤਾ, ਜਿਹੜੇ ਇਹਦੇ ਨਾਲ ਜੁੜੇ ਸੀ ਉਹਨਾਂ ਵੀ ਮਹਿਸੂਸ ਕੀਤਾ ਵੀ ਯਾਰ ਸਾਡੇ ਕੋਲ ਗਲਤੀ ਹੋ ਗਈ, ਇਹ ਗਲਤ ਲਾਈਨ ਦੇ ਉੱਤੇ ਪਾਰਟੀ ਚੱਲਦੀ ਪਈ ਹੈ, ਗਲਤ ਲਾਈਨ ਦੇ ਉੱਤੇ ਸਾਡਾ ਲੀਡਰ ਜਿਹੜਾ ਉੱਧਰ ਬਣਾਇਆ ਸੀ, ਜਿਹੜਾ ਥਾਪਿਆ ਸੀ, ਉਹ ਚੱਲਦਾ ਪਿਆ। ਸੋ ਅਲਟੀਮੇਟਲੀ ਘਰ ਵਾਪਸੀ ਹੋਈ ਹੈ। ਮੈਂ ਤਾਂ ਬਹੁਤ ਖੁਸ਼ ਹਾਂ ਔਰ ਵਾਪਸੀ ਵੀ ਇਹੋ ਜਿਹੇ ਵੇਲੇ ਹੋਈ ਹੈ ਕਿ ਜਦੋਂ ਸੰਮਤੀ ਦਾ ਇਲੈਕਸ਼ਨ ਹੈ, ਜ਼ਿਲ੍ਹਾ ਪਰਿਸ਼ਦ ਦਾ ਇਲੈਕਸ਼ਨ ਹੈ, ਇਹੋ ਜਿਹੇ ਵੇਲੇ ਜੇ ਕੋਈ ਬੰਦਾ ਜੁਆਇਨ ਕਰਦਾ ਤੇ ਉਹ ਦਿਲੋਂ ਜੁਆਇਨ ਕਰਦਾ। ਦੇਖੋ ਨਾ, ਅੱਜ ਸਾਨੂੰ ਲੋੜ ਹੈ, ਪਾਰਟੀ ਨੂੰ ਲੋੜ ਹੈ। ਇਸ ਸਮੇਂ ਦੇ ਉੱਤੇ ਜੇ ਕੋਈ ਦੂਸਰੀ ਪਾਰਟੀ ਦਾ ਬੰਦਾ ਆਉਂਦਾ ਤੇ ਮੈਂ ਹੀ ਸਮਝਦਾ ਕਿ ਉਹ ਮਨ ਸਾਫ਼ ਕਰਕੇ ਤੇ ਦਿਲੋਂ ਪੂਰੀ ਤਿਆਰੀ ਕਰਕੇ ਆਇਆ ਕਿ ਅੱਜ ਬਾਊ ਜੀ ਨੂੰ ਲੋੜ ਹੈ, ਅਰੁਣਾ ਨੂੰ ਲੋੜ ਹੈ, ਅਸੀਂ ਇਹਨਾਂ ਦਾ ਸਾਥ ਦਈਏ। ਜੇ ਉਸ ਤਰ੍ਹਾਂ ਚੱਲਦੇ ਫਿਰਦੇ ਵੀ ਕਈ ਵਾਰੀ ਕੋਈ ਮਨ ਉਕਤਾ ਜਾਂਦਾ ਤੇ ਆ ਜਾਂਦਾ ਉਹ, ਔਰ ਇਹ ਜੁਆਇਨਿੰਗ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਫਿਰ ਵਿਦਆਊਟ ਕਿਸੇ ਲੋਭ ਲਾਲਚ ਤੋਂ ਆਏ ਨੇ, ਕੋਈ ਇਹ ਨਹੀਂ ਵੀ ਕੋਈ ਟਿਕਟ ਦੀ ਚਾਹਵਾਨ ਨੇ ਜਾਂ ਕੋਈ ਇਹਨਾਂ ਨੇ ਇਲੈਕਸ਼ਨ ਕੰਟੈਸਟ ਕਰਨਾ। ਕਈ ਵਾਰੀ ਹੁੰਦਾ ਨਾ, ਜਿਵੇਂ ਸਾਡੇ ਚੋਂ ਵੀ ਇੱਕ ਗਿਆ, ਉਹਨੂੰ ਪਤਾ ਲੱਗ ਗਿਆ ਵੀ ਮੇਰੀ ਕਾਰਕਰਦਗੀ ਜਿਹੜੀ ਆ ਉਹਨੂੰ ਧਿਆਨ 'ਚ ਰੱਖਦੇ ਆ ਸ਼ਾਇਦ ਮੈਨੂੰ ਟਿਕਟ ਨਾ ਮਿਲੇ। ਹਾਲਾਂਕਿ ਅਜੇ ਕੋਈ ਅਸੀਂ ਫੈਸਲਾ ਵੀ ਨਹੀਂ ਕੀਤਾ, ਅੱਜ ਤੱਕ ਵੀ ਨਹੀਂ ਕੀਤਾ ਦਾ, ਅੱਜ ਕਰਾਂਗੇ। ਲੇਕਿਨ ਉਹਨੂੰ ਆਪਣੀ ਬੰਦੇ ਨੂੰ ਪਾਲਾ ਮਾਰਦਾ ਨਾ, ਪਾਰਟੀ ਛੱਡ ਕੇ ਚਲੇ ਗਏ। ਇਹ ਹੁੰਦੀ ਆ ਮਤਲਬ ਪ੍ਰਸਤੀ ਕਿ ਜੀ ਇਧਰੋਂ ਨਹੀਂ ਤੇ ਉਧਰੋਂ ਸਹੀ। ਪਰ ਇਹ ਜਿਹੜੀ ਗਰੁੱਪ ਜੁਆਇਨ ਕਰ ਰਿਹਾ, ਇਹ ਦੋਨੇ ਟੌਪ ਦੇ ਲੀਡਰ ਨੇ, ਕੋਈ ਯੂਥ ਦਾ ਲੀਡਰ ਹੈ, ਇੱਕ ਬਲਾਕ ਦਾ ਪ੍ਰਧਾਨ ਸੀ, ਔਰ ਇਹਨਾਂ ਨੇ ਮੈਂ ਸਮਝਦਾ ਵਾਂਖੇ ਦੇ ਵਿੱਚ ਜੇ ਆਮ ਆਦਮੀ ਪਾਰਟੀ ਨੂੰ ਜਨਮ ਦਿੱਤਾ ਤੇ ਇਹਨਾਂ ਦੋਵਾਂ ਬੰਦਿਆਂ ਨੇ ਹੀ ਦਿੱਤਾ, ਔਰ ਇਹ ਦੋ ਬੰਦੇ ਵਾਪਸ ਆ ਰਹੇ ਨੇ। ਮੈਂ ਇਹਨਾਂ ਦਾ ਧੰਨਵਾਦੀ ਹਾਂ, ਮੈਂ ਖੁਸ਼ ਹਾਂ ਇਸ ਗੱਲ ਤੇ ਕਿ ਵਿਦਆਊਟ ਕਿਸੇ ਕੰਡੀਸ਼ਨ ਦੇ, ਵਿਦਆਊਟ ਕਿਸੇ ਸ਼ਰਤ ਦੇ ਇਹ ਸਾਡੇ ਨਾਲ ਜੁੜੇ ਨੇ। ਤੇ ਮੈਂ ਤੇ ਬਲਕਿ ਆਫਰ ਵੀ ਕੀਤਾ ਵੀ ਜੇ ਇਲੈਕਸ਼ਨ ਲੜਨਾ ਚਾਹੁੰਦੇ ਹੋ ਤਾਂ ਮੈਂ ਲੜਾਉਣ ਨੂੰ ਤਿਆਰ ਹਾਂ। ਦੇਖੋ, ਇਸਤਰੀ ਜਨਰਲ ਹੈ ਇੱਥੇ ਬਲਾਕ ਸੰਮਤੀ ਦੀ, ਠਾਕੁਰ ਉਹਨਾਂ ਦੀ ਵਾਈਫ ਲੜ ਸਕਦੀ ਸੀ, ਇਹਨਾਂ ਦੇ ਪਰਿਵਾਰ ਚੋਂ ਵੀ ਲੜ ਸਕਦਾ, ਪਰ ਉਹ ਕਹਿੰਦੇ ਨਹੀਂ ਬਾਊ ਜੀ, ਅਸੀਂ ਆਪਣੇ ਤੇ ਇਹ ਨਹੀਂ ਲਾਣਾ ਵੀ ਇਹ ਮਤਲਬ ਨੂੰ ਗਏ ਨੇ। ਇਸੇ ਤਰ੍ਹਾਂ ਰਾਜਕੁਮਾਰ ਨੂੰ ਵੀ ਮੈਂ ਪੁੱਛਿਆ, ਮੈਂ ਕਿਹਾ ਰਾਜਕੁਮਾਰ ਜੀ ਤੁਸੀਂ ਜੇ ਆਪਣੇ ਕਿਸੇ ਨੂੰ ਪਰਿਵਾਰ ਨੂੰ ਲੜਾਉਣਾ ਚਾਹੁੰਦੇ ਹੋ ਕੋਈ ਗੱਲ ਨਹੀਂ, ਮੇਰਾ ਫਰਜ਼ ਬਣਦਾ ਸੀ ਪੁੱਛਣਾ, ਪਰ ਇਹਨਾਂ ਨੇ ਸਪਸ਼ਟ ਇਨਕਾਰ ਕੀਤਾ, ਕਹਿੰਦੇ ਜੀ ਅਸੀਂ ਅਨਕੰਡੀਸ਼ਨਲ ਆਏ ਹਾਂ, ਅਸੀਂ ਆਪਣੇ ਤੇ ਇਹ ਨਹੀਂ ਲਾਂਛਨ ਲਵਾਉਣਾ ਵੀ ਸ਼ਾਇਦ ਕਿਸੇ ਮਤਲਬ ਨੂੰ ਗਏ ਨਾ, ਅਸੀਂ ਤੇ ਕੰਮ ਕਰਨਾ ਚਾਹੁੰਦੇ ਹਾਂ ਔਰ ਇਹ ਕਾਮੇ ਨੇ, ਵਰਕਰ ਨੇ। ਮੈਂ ਇਹਨਾਂ ਨੂੰ ਇਹ ਅਸ਼ੋਰੈਂਸ ਦਿੰਦਾ ਕਿ ਜਿਹੜਾ ਸਾਡਾ ਪੁਰਾਣਾ ਪਰਿਵਾਰ ਹੈ ਜਿਹਨੂੰ ਇਹ ਛੱਡ ਕੇ ਗਏ ਸੀ, ਉਹ ਪਰਿਵਾਰ ਇਹਨਾਂ ਨੂੰ ਬਿਲਕੁਲ ਬੜੇ ਪਿਆਰ ਦੇ ਨਾਲ ਆਪਣੀ ਗਲਵੱਕੜੀ 'ਚ ਲਏਗਾ ਔਰ ਆਪਾਂ ਫਿਰ ਪੁਰਾਣੀ ਦੀ ਤਰ੍ਹਾਂ ਹੀ ਇਲੈਕਸ਼ਨ ਲੜਾਂਗੇ ਔਰ ਪਿਆਰ ਵਧਾਵਾਂਗੇ।